ਦੋਸਤੋ, ਮੈਂ ਜਸਵੀਰ ਕੌਰ ਜੱਸੀ, ਅਦਾਰਾ inqlabi sada rahh ਵੱਲੋਂ। ਅੱਜ ਅਸੀਂ ਬੰਗਲਾਦੇਸ਼:-ਤਾਨਾਸ਼ਾਹ ਸਰਕਾਰ ਦਾ ਅੰਤ ਅਤੇ ਅੱਗੇ ਵਧਣ ਲਈ ਸੰਘਰਸ਼ ਲੇਖ ਤੇ ਵਿਚਾਰ ਚਰਚਾ ਕਰਾਂਗੇ। ਬੰਗਲਾਦੇਸ਼ ਵਿੱਚ ਸਿਆਸੀ ਤੂਫਾਨ ਆ ਗਿਆ ਹੈ। ਵਿਦਿਆਰਥੀਆਂ ਦੀ ਸੁਨਾਮੀ ਨੇ ਸ਼ੇਖ ਹਸੀਨਾ ਦੇ 15 ਸਾਲਾਂ ਦੇ ਬੇਰੋਕ ਸ਼ਾਸਨ ਨੂੰ ਰੋੜ੍ਹ ਕੇ ਰੱਖ ਦਿੱਤਾ ਹੈ ਤੇ 5 ਅਗਸਤ ਨੂੰ ਉਸ ਨੂੰ ਬੰਗਲਾਦੇਸ਼ ਤੋਂ ਭਾਰਤ ਭੱਜਣ ਲਈ ਮਜਬੂਰ ਕੀਤਾ ਗਿਆ, ਕਿਉਂਕਿ ਫੌਜ ਨੇ ਲੋਕਾਂ ਦੇ ਵੱਧ ਰਹੇ ਸੰਘਰਸ਼ ਨੂੰ ਦਬਾਉਣ ਤੋਂ ਇਨਕਾਰ ਕਰ ਦਿੱਤਾ ਸੀ। ਪੁਲਿਸ ਬਲ ਥਾਣਿਆਂ ਵਿੱਚ ਵਾਪਸ ਭੱਜ ਗਏ ਅਤੇ ਕਈ ਥਾਵਾਂ ਤੇ ਥਾਣਿਆਂ ਤੇ ਧਾਵਾ ਬੋਲਿਆ ਗਿਆ। ਇਸ ਜਵਾਲਾਮੁਖੀ ਘਟਨਾ ਪਿੱਛੇ ਕਈ ਅੰਦਰੂਨੀ ਅਤੇ ਬਾਹਰੀ ਕਾਰਕ ਹਨ। ਪਾਕਿਸਤਾਨੀ ਫੌਜ ਦੇ ਖਿਲਾਫ 1971 ਦੀ ਲੜਾਈ ਦੇ ਲੜਾਕਿਆਂ ਦੇ ਪਰਿਵਾਰਾਂ ਦੇ ਨਾਂ ਤੇ ਅਵਾਮੀ ਲੀਗ ਸਮਰਥਕਾਂ ਲਈ ਰਾਖਵੇਂਕਰਨ ਦੀ ਬਹਾਲੀ ਦਾ ਵਿਰੋਧ ਕਰ ਰਹੇ ਵਿਦਿਆਰਥੀਆਂ ਤੇ ਸ਼ੇਖ ਹਸੀਨਾ ਦਾ ਬੇਰਹਿਮ ਦਮਨ ਉਸਦੇ ਵੱਧ ਰਹੇ ਗੈਰ ਜਮਹੂਰੀ ਸ਼ਾਸਨ ਵਿਰੁੱਧ ਫੌਰੀ ਕਾਰਨ ਬਣ ਗਿਆ। ਇਹਨਾਂ ਵਿਰੋਧ ਪ੍ਰਦਰਸ਼ਨਾਂ ਵਿੱਚ ਕਥਿਤ ਤੌਰ ਤੇ 440 ਤੋਂ ਵੱਧ ਵਿਦਿਆਰਥੀ ਮਾਰੇ ਗਏ, ਜੋ ਕਿ ਦਲੇਰੀ ਅਤੇ ਕੁਰਬਾਨੀ ਦੀ ਕਹਾਣੀ ਹਨ। ਢਾਕਾ, ਚਟੋਗ੍ਰਾਮ, ਰੰਗਪੁਰ ਅਤੇ ਹੋਰ ਬਹੁਤ ਸਾਰੇ ਕੇਂਦਰ ਇਸ ਸੰਘਰਸ਼ ਦੇ ਮੈਦਾਨ ਬਣ ਗਏ। ਹਾਲਾਂਕਿ ਸ਼ੇਖ ਹਸੀਨਾ ਸਰਕਾਰ ਨੂੰ 2018 ਵਿੱਚ ਇਸ ਰਾਖਵੇਂਕਰਨ ਨੂੰ ਵਾਪਸ ਲੈਣ ਲਈ ਮਜਬੂਰ ਕੀਤਾ ਗਿਆ ਸੀ, ਪਰ ਹਾਈ ਕੋਰਟ ਵੱਲੋਂ ਦੁਬਾਰਾ ਬਹਾਲ ਕੀਤਾ ਗਿਆ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਹੁਕਮ ਨੂੰ ਰੱਦ ਕਰ ਦਿੱਤਾ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ, ਕਿਉਂਕਿ ਬੰਗਲਾਦੇਸ਼ ਵਿੱਚ ਅਵਾਮੀ ਲੀਗ ਦੇ ਸ਼ਾਸਨ ਦੇ ਵਿਰੁੱਧ ਪ੍ਰਦਰਸ਼ਨ ਸ਼ੁਰੂ ਹੋ ਗਏ। ਵਿਦਿਆਰਥੀ ਪ੍ਰਦਰਸ਼ਨਾਂ ਨੇ ਵਿਆਪਕ ਪੱਧਰ ਤੇ ਲਾਮਬੰਦੀ ਨੂੰ ਪ੍ਰੇਰਿਤ ਕੀਤਾ। ਸ਼ੇਖ ਹਸੀਨਾ ਦੇ ਪਿਛਲੇ ਡੇਢ ਦਹਾਕੇ 'ਚ ਆਪਣੇ ਸ਼ਾਸਨ ਵਿਰੁੱਧ ਕਈ ਅੰਦੋਲਨਾਂ ਨੂੰ ਦਬਾ ਦਿੱਤਾ ਸੀ। ਉਸਨੇ ਆਪਣਾ ਰਾਜ ਕਾਇਮ ਰੱਖਣ ਲਈ ਪੁਲਿਸ ਅਤੇ ਫੌਜ ਤੇ ਭਰੋਸਾ ਕੀਤਾ, ਪਰ ਇਸ ਵਾਰ ਫੌਜ ਉਸ ਦੀ ਮਦਦ ਲਈ ਨਹੀਂ ਆਈ ਅਤੇ ਲੋਕਾਂ ਦੇ ਸੰਘਰਸ਼ ਨੇ ਉਸ ਨੂੰ ਰਾਜ ਸੱਤਾ ਅਤੇ ਦੇਸ਼ ਛੱਡਣ ਲਈ ਮਜਬੂਰ ਕਰ ਦਿੱਤਾ। ਉਸ ਦੇ ਸ਼ਾਸਨ ਵਿੱਚ ਨਾ ਸਿਰਫ ਜਨਤਾ, ਸਗੋਂ ਹਾਕਮ ਜਮਾਤ ਤੋਂ ਲੈ ਕੇ ਵਿਰੋਧੀ ਪਾਰਟੀਆਂ ਨੂੰ ਵੀ ਦਬਾਇਆ ਗਿਆ ਅਤੇ ਬਹੁਤ ਸਾਰੇ ਨੇਤਾਵਾਂ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਗਿਆ ਜਾਂ ਦੇਸ਼ ਤੋਂ ਭੱਜਣ ਲਈ ਮਜਬੂਰ ਕੀਤਾ ਗਿਆ। ਸ਼ੇਖ ਹਸੀਨਾ ਨੇ ਚੋਣਾਂ ਕਰਵਾਉਣ ਲਈ ਅੰਤਰਿਮ ਸਰਕਾਰ ਬਣਾਉਣ ਦੀ ਲੋੜ ਨੂੰ ਖਤਮ ਕਰ ਦਿੱਤਾ ਅਤੇ ਚੋਣਾਂ ਨੂੰ ਇੱਕ ਹਾਸੋਹੀਣਾ ਅਭਿਆਸ ਬਣਾ ਦਿੱਤਾ। 2018 ਦੀਆਂ ਚੋਣਾਂ ਤੋਂ ਬਾਅਦ ਭਾਰੀ ਵਿਰੋਧ ਪ੍ਰਦਰਸ਼ਨ ਹੋਏ ਅਤੇ ਜਨਵਰੀ 2024 ਵਿੱਚ ਹੋਈਆਂ ਚੋਣਾਂ ਦਾ ਸਾਰੀਆਂ ਵਿਰੋਧੀ ਪਾਰਟੀਆਂ ਨੇ ਬਾਈਕਾਟ ਕੀਤਾ। ਸ਼ੇਖ ਹਸੀਨਾ ਦੁਆਰਾ ਇੱਕ ਪਾਰਟੀ ਸ਼ਾਸਨ ਦੀ ਸ਼ੁਰੂਆਤ ਨੇ ਚੋਣਾਂ ਸਮੇਤ ਲੋਕਤੰਤਰੀ ਸਪੇਸ ਨੂੰ ਖਤਮ ਕਰ ਦਿੱਤਾ। ਅਕਤੂਬਰ ਨਵੰਬਰ 2023 ਵਿੱਚ ਉਜਰਤਾਂ ਵਿੱਚ ਵਾਧੇ ਅਤੇ ਸੁਰੱਖਿਆ ਦੇ ਉਪਾਵਾਂ ਦੇ ਵਾਧੇ ਕੰਮ ਦੇ ਬੋਝ ਦੇ ਵਿਰੁੱਧ ਕੱਪੜਾ ਉਦਯੋਗ ਦੇ 40 ਲੱਖ ਵਰਕਰਾਂ ਨੇ, ਜਿਨ੍ਹਾਂ ਵਿੱਚੋਂ 85% ਔਰਤਾਂ ਸਨ, ਦੀ ਹੜਤਾਲ ਨੂੰ ਬੇਰਹਿਮੀ ਨਾਲ ਦਬਾਇਆ ਗਿਆ ਅਤੇ ਇੱਕ ਮਹਿਲਾ ਕਰਮਚਾਰੀ ਸਮੇਤ ਅੱਧੀ ਦਰਜਨ ਮਜ਼ਦੂਰਾਂ ਨੂੰ ਮਾਰ ਦਿੱਤਾ। 19,500 ਵਰਕਰਾਂ ਖਿਲਾਫ ਅਪਰਾਧਿਕ ਮਾਮਲੇ ਦਰਜ ਕੀਤੇ ਗਏ ਹਨ। ਸਮੇਂ ਦੇ ਨਾਲ ਅਵਾਮੀ ਲੀਗ ਵੀ ਬਦਲ ਗਈ, ਕਿਉਂਕਿ ਵਪਾਰਕ ਹਿੱਤ ਪਾਰਟੀ ਉੱਤੇ ਹਾਵੀ ਹੋ ਗਏ ਅਤੇ ਸ਼ੇਖ ਹਸੀਨਾ ਦੁਆਲੇ ਇੱਕ ਸਮੂਹ ਬਣ ਗਿਆ। ਅਧਿਆਪਕਾਂ, ਵਕੀਲਾਂ ਅਤੇ ਪੇਸ਼ਾਵਰਾਂ ਦੀ ਪਹਿਲੀ ਦੀ ਲੀਡਰਸ਼ਿਪ, ਜਿਸ ਨੇ ਅਵਾਮੀ ਲੀਗ ਦੇ ਕਈ ਜ਼ਬਰਾਂ ਦੇ ਦੌਰ ਦੇ ਅੰਦਰ ਅਗਵਾਈ ਕੀਤੀ ਸੀ, ਉਹ ਸਾਰੀ ਲੀਡਰਸ਼ਿਪ ਨੂੰ ਸਵਾਰਥੀ ਹਿੱਤਾਂ ਨੇ ਪਾਸੇ ਕਰ ਦਿੱਤਾ। ਸ਼ੇਖ ਹਸੀਨਾ ਅਤੇ ਅਵਾਮੀ ਲੀਗ ਦਾ ਲੋਕਾਂ ਤੋਂ ਦੂਰ ਹੋਣਾ ਇੱਕ ਦਿਨ ਵਿੱਚ ਨਹੀਂ ਹੋਇਆ। ਇਹਨਾਂ ਵਿਰੋਧ ਪ੍ਰਦਰਸ਼ਨਾਂ ਦੇ ਪਿਛੋਕੜ ਵਿੱਚ ਧੀਮੀ ਆਰਥਿਕਤਾ, ਵੱਧ ਰਹੀ ਮਹਿੰਗਾਈ, ਖਾਸ ਕਰਕੇ ਨੌਜਵਾਨਾਂ ਵਿੱਚ, ਅਤੇ ਜ਼ਰੂਰੀ ਵਸਤਾਂ ਦੀ ਵਧਦੀਆਂ ਕੀਮਤਾਂ ਅਤੇ ਵਿਦੇਸ਼ੀ ਸ਼ਕਤੀਆਂ, ਖਾਸ ਤੌਰ ਤੇ ਅਮਰੀਕਾ, ਯੂਕੇ, ਚੀਨ ਅਤੇ ਭਾਰਤ ਵਿਚਕਾਰ ਵੱਧ ਰਹੇ ਵਿਰੋਧ। ਵਿਦੇਸ਼ੀ ਸ਼ਕਤੀਆਂ ਦਾ ਅਰਥਚਾਰੇ, ਸਮਾਜ, ਰਾਜਨੀਤੀ ਅਤੇ ਰੱਖਿਆ ਬਲਾਂ ਵਿੱਚ ਪ੍ਰਭਾਵ ਸੀ। ਮੌਜੂਦਾ ਸੈਨਾ ਮੁਖੀ ਨੂੰ ਬ੍ਰਿਟਿਸ਼ ਅਕੈਡਮੀ ਵਿੱਚ ਸਿਖਲਾਈ ਦਿੱਤੀ ਗਈ ਸੀ ਅਤੇ ਫੌਜ ਪੱਛਮੀ ਸ਼ਕਤੀਆਂ ਦੇ ਪ੍ਰਭਾਵ ਹੇਠ ਸੰਯੁਕਤ ਰਾਸ਼ਟਰ ਦੀ ਅਗਵਾਈ ਵਾਲੀ ਸ਼ਾਂਤੀ ਮਿਸ਼ਨਾਂ ਵਿੱਚ ਹਿੱਸਾ ਲੈ ਰਹੀ ਹੈ। ਬੰਗਲਾਦੇਸ਼ ਨੂੰ ਸ਼ੇਖ ਹਸੀਨਾ ਦੇ ਸ਼ਾਸਨ ਦੌਰਾਨ ਆਰਥਿਕ ਸਫਲਤਾ ਦੀ ਕਹਾਣੀ ਵਜੋਂ ਜਾਣਿਆ ਜਾਂਦਾ ਹੈ। ਇਸ ਨੂੰ ਖਾਸ ਤੌਰ ਤੇ ਕੱਪੜਾ ਉਦਯੋਗ ਦੇ ਖੇਤਰ ਵਿੱਚ ਵਿਦੇਸ਼ੀ ਨਿਵੇਸ਼ ਤੋਂ ਲਾਭ ਹੋਇਆ ਹੈ, ਜੋ 1980 ਦੇ ਦਹਾਕੇ ਦੇ ਮੱਧ ਵਿੱਚ ਵਿਸ਼ਵ ਵਪਾਰ ਸੰਗਠਨ ਦੇ ਇੱਕ ਧਰੁਵੀ ਸੰਸਾਰ ਵਿੱਚ ਸਰਗਰਮ ਹੋਣ ਤੋਂ ਬਾਅਦ ਹੋਇਆ। ਬੰਗਲਾਦੇਸ਼ ਚੀਨ ਤੋਂ ਬਾਅਦ ਕੱਪੜਿਆਂ ਦਾ ਸਭ ਤੋਂ ਵੱਡਾ ਨਿਰਯਾਤਕ ਬਣ ਕੇ ਉੱਭਰਿਆ। ਪੱਛਮੀ ਬਾਜ਼ਾਰ ਵਿੱਚ ਇਹਨਾਂ ਦਰਾਮਦਾਂ ਦਾ ਮੁੱਖ ਕੇਂਦਰ ਹਨ। ਕੱਪੜਿਆਂ ਦੀ ਬਰਾਮਦ ਨੇ ਇਸ ਦੀ ਬਰਾਮਦ ਕਮਾਈ ਦਾ ਲਗਭਗ 80% ਯੋਗਦਾਨ ਪਾਇਆ। ਵਿਦੇਸ਼ੀ ਨਿਵੇਸ਼ ਨੂੰ ਸਸਤੀ ਮਜ਼ਦੂਰੀ ਅਤੇ ਮਜ਼ਦੂਰਾਂ ਦੇ ਅਧਿਕਾਰਾਂ ਨੂੰ ਖਤਮ ਕਰਕੇ ਆਕਰਸ਼ਿਤ ਕੀਤਾ ਗਿਆ। ਅਜਿਹੇ ਉਤਪਾਦਨ ਦਾ ਮਤਲਬ ਸਾਮਰਾਜੀ ਮੁਲਕਾਂ ਦੀਆਂ ਬਹੁਰਾਸ਼ਟਰੀ ਕੰਪਨੀਆਂ ਦੇ ਮੁਨਾਫੇ ਲਈ ਉਤਪਾਦਨ ਸੀ, ਪਰ ਬਿਨਾਂ ਕਿਸੇ ਕਾਨੂੰਨੀ ਜ਼ਿੰਮੇਵਾਰੀ ਦੇ। 24 ਅਪ੍ਰੈਲ 2013 ਨੂੰ ਰਾਣਾ ਪਲਾਜ਼ਾ ਦੇ ਢਹਿਣ ਨਾਲ, ਜਿਸ ਵਿੱਚ ਟੈਕਸਟਾਈਲ ਫੈਕਟਰੀਆਂ ਸਨ, 1134 ਮਜ਼ਦੂਰਾਂ ਦੀ ਮੌਤ ਹੋ ਗਈ ਅਤੇ 2500 ਤੋਂ ਵੱਧ ਲੋਕਾਂ ਨੂੰ ਉਸ ਇਮਾਰਤ ਵਿੱਚੋਂ ਬਚਾਇਆ ਗਿਆ। ਇਹ ਇਤਿਹਾਸ ਦਾ ਸਭ ਤੋਂ ਘਾਤਕ ਕੱਪੜਾ ਫੈਕਟਰੀ ਹਾਦਸਾ ਸੀ ਅਤੇ ਐਮਨੈਸਟੀ ਇੰਟਰਨੈਸ਼ਨਲ ਨੇ ਇਸ ਨੂੰ ਵਪਾਰ ਨਾਲ ਸੰਬੰਧਿਤ ਮਨੁੱਖੀ ਅਧਿਕਾਰਾਂ ਦੀ ਸਭ ਤੋਂ ਹੈਰਾਨ ਕਰਨ ਵਾਲੀ ਤਾਜ਼ਾ ਉਦਾਹਰਨ ਕਿਹਾ ਹੈ। ਇਸ ਘਟਨਾ ਵਿੱਚ ਅੰਤਰਰਾਸ਼ਟਰੀ ਬ੍ਰਾਂਡ ਸਪਸ਼ਟ ਤੌਰ 'ਤੇ ਸਾਰੀ ਜਵਾਬਦੇਹੀ ਤੋਂ ਬਚ ਗਏ। ਇੱਕ ਹੋਰ ਸੈਕਟਰ ਜਿਸ ਨੇ ਵਿਦੇਸ਼ੀ ਨਿਵੇਸ਼ ਨੂੰ ਆਕਰਸ਼ਿਤ ਕੀਤਾ, ਉਹ ਫਾਰਮਾਸਿਊਟੀਕਲ ਉਦਯੋਗ ਸੀ ਅਤੇ ਇਹ ਪੱਛਮੀ ਦੇਸ਼ਾਂ ਵਿੱਚ ਬਰੀਕੀ ਜਾਂਚ ਤੋਂ ਬਚਣ ਲਈ ਵੀ ਬੰਗਲਾਦੇਸ਼ ਵਿੱਚ ਨਿਵੇਸ਼ ਕਰ ਰਿਹਾ ਸੀ। ਹਾਲਾਂਕਿ ਇਸ ਸਮੇਂ ਵਿੱਚ ਵਿਦੇਸ਼ੀ ਮੁਦਰਾ ਸਥਿਤੀ ਵਿੱਚ ਸੁਧਾਰ ਅਤੇ ਸਰਕਾਰੀ ਮਾਲੀਆ ਵਿੱਚ ਵਾਧਾ ਦੇਖਿਆ ਗਿਆ, ਜਦੋਂ ਕਿ ਉਦਯੋਗ ਖੇਤਰ ਆਰਥਿਕਤਾ ਵਿੱਚ ਲਗਭਗ 30% ਯੋਗਦਾਨ ਪਾਉਂਦਾ ਹੈ। ਇਹਨਾਂ FDI ਨਿਰਭਰ ਖੇਤਰਾਂ ਦੇ ਵਾਧੇ ਨਾਲ ਬੰਗਲਾਦੇਸ਼ ਦੀ ਪ੍ਰਤੀ ਵਿਅਕਤੀ GDP Bharat ਅਤੇ ਪਾਕਿਸਤਾਨ ਨੂੰ ਪਛਾੜਦੀ ਹੈ, ਪਰ ਮਜ਼ਦੂਰਾਂ ਨੂੰ ਬਹੁਰਾਸ਼ਟਰੀ ਕੰਪਨੀਆਂ ਲਈ ਮੁਨਾਫ਼ਾ ਕਮਾਉਣ ਲਈ ਬਹੁਤ ਘੱਟ ਉਜਰਤਾਂ ਅਤੇ ਸਹੀ ਸੁਰੱਖਿਆ ਪ੍ਰਬੰਧਾਂ ਤੋਂ ਬਿਨਾਂ ਕੰਮ ਕਰਨ ਲਈ ਮਜਬੂਰ ਕੀਤਾ ਗਿਆ ਸੀ। ਹਾਲਾਂਕਿ ਇੱਕ ਪਹਿਲੂ ਮਹਿਲਾ ਕਰਮਚਾਰੀਆਂ ਦਾ ਵੱਡੇ ਪੱਧਰ 'ਤੇ ਰੁਜ਼ਗਾਰ ਸੀ। ਬੰਗਲਾਦੇਸ਼ ਵਿੱਚ ਔਰਤਾਂ ਵਿੱਚ ਸਾਖਰਤਾ ਦਰ ਉੱਚੀ ਹੈ, ਪਰ ਕੋਵਿਡ ਤੋਂ ਬਾਅਦ ਇਹ ਨਿਰਯਾਤ ਸੈਕਟਰ ਦੀ ਹਾਲਤ ਮਾੜੀ ਹੈ। ਯੂਕਰੇਨ ਯੁੱਧ ਤੋਂ ਬਾਅਦ ਈਂਧਨ ਦੀਆਂ ਕੀਮਤਾਂ ਵਧਣ ਦੇ ਨਾਲ ਬੰਗਲਾਦੇਸ਼ ਦੀ ਮੁਦਰਾ ਟਕਾ ਦਬਾਅ ਹੇਠ ਆ ਗਈ। ਹਾਲ ਹੀ ਦੇ ਮਹੀਨਿਆਂ ਵਿੱਚ ਬੰਗਲਾਦੇਸ਼ ਦੀ ਮੁਦਰਾ ਵਿੱਚ 28% ਦੀ ਗਿਰਾਵਟ ਆਈ ਹੈ। ਉਦਯੋਗਿਕ ਖੇਤਰ ਵਿੱਚ ਖੜੋਤ ਅਤੇ ਗਿਰਾਵਟ ਕਾਰਨ ਬੇਰੁਜ਼ਗਾਰੀ ਵਧੀ ਹੈ ਅਤੇ 170 ਮਿਲੀਅਨ ਬੰਗਲਾਦੇਸ਼ੀਆਂ ਵਿੱਚੋਂ 30 ਮਿਲੀਅਨ ਬੇਰੁਜ਼ਗਾਰ ਹਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਨੌਜਵਾਨ ਹਨ। ਬੰਗਲਾਦੇਸ਼ ਦੇ ਸਮੁੱਚੇ ਹਾਲਾਤਾਂ ਦੇ ਅਧਿਐਨ ਤੋਂ 30% ਰਾਖਵੇਂਕਰਨ ਵਿਰੁੱਧ ਵਿਦਿਆਰਥੀਆਂ, ਨੌਜਵਾਨਾਂ ਦੇ ਗੁੱਸੇ ਨੂੰ ਸਮਝਿਆ ਜਾ ਸਕਦਾ ਹੈ। ਖੇਤੀਬਾੜੀ, ਜੋ GDP ਵਿੱਚ ਲਗਭਗ 14% ਯੋਗਦਾਨ ਪਾਉਂਦੀ ਹੈ ਅਤੇ ਲਗਭਗ 42% ਲੋਕਾਂ ਨੂੰ ਰੋਜ਼ਗਾਰ ਦਿੰਦੀ ਹੈ, ਉੱਪਰ ਸਰਕਾਰ ਵੱਲੋਂ ਬਹੁਤ ਘੱਟ ਧਿਆਨ ਦਿੱਤਾ ਗਿਆ। ਆਰਥਿਕ ਖੜੋਤ ਤੋਂ ਇਲਾਵਾ ਬੰਗਲਾਦੇਸ਼ ਖਾਸ ਤੌਰ 'ਤੇ ਅਮਰੀਕਾ, ਯੂਕੇ ਅਤੇ ਚੀਨ ਵਿਚਕਾਰ ਵੱਧ ਰਹੇ ਵਿਰੋਧਾਂ ਦਾ ਸ਼ਿਕਾਰ ਹੋ ਗਿਆ। ਇਸ ਤੋਂ ਪਹਿਲਾਂ ਬੰਗਲਾਦੇਸ਼ ਵਿੱਚ ਰੂਸ ਦਾ ਪ੍ਰਭਾਵ ਸੀ, ਪਰ ਇਸ ਵਿੱਚ ਗਿਰਾਵਟ ਆਈ। ਹਾਲ ਹੀ ਦੇ ਦਹਾਕਿਆਂ ਵਿੱਚ ਜਿੱਥੇ ਭਾਰਤ ਸਰਕਾਰ ਪੱਛਮੀ ਸ਼ਕਤੀਆਂ ਦੇ ਨੇੜੇ ਵਧੀ ਹੈ, ਉੱਥੇ ਯੂਕਰੇਨ ਯੁੱਧ ਤੋਂ ਬਾਅਦ ਇਹ ਸਬੰਧ ਤਣਾਅਪੂਰਨ ਹੋ ਗਏ ਹਨ। ਚੀਨ ਨੇ ਆਪਣਾ ਨਿਵੇਸ਼ ਵਧਾ ਕੇ ਬੰਗਲਾਦੇਸ਼ ਨਾਲ ਆਰਥਿਕ ਸਬੰਧ ਵਧਾਏ। ਬੰਗਾਲ ਦੀ ਖਾੜੀ ਵਿੱਚ ਰਣਨੀਤਿਕ ਤੌਰ 'ਤੇ ਇਸ ਦੇਸ਼ ਲਈ ਚੀਨ ਕੋਲ ਲੰਮੇ ਸਮੇਂ ਦੀਆਂ ਯੋਜਨਾਵਾਂ ਹਨ। ਇਸ ਦੇ ਨਾਲ ਹੀ ਅਮਰੀਕਾ ਬੰਗਾਲ ਦੀ ਖਾੜੀ 'ਤੇ ਆਪਣਾ ਪ੍ਰਭਾਵ ਕਾਇਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਸ਼ੇਖ ਹਸੀਨਾ ਧੜਾ ਅਮਰੀਕਾ, ਬ੍ਰਿਟੇਨ ਅਤੇ ਚੀਨ ਵਿਚਕਾਰ ਟਕਰਾਅ ਦੇ ਬਾਵਜੂਦ ਭਾਰਤ ਦੇ ਨੇੜੇ ਬਣਿਆ ਹੋਇਆ ਹੈ। ਅਮਰੀਕਾ ਦੀ ਅਗਵਾਈ ਵਾਲਾ ਪੱਛਮੀ ਸਮੂਹ, ਜੋ ਪਹਿਲਾਂ ਦੱਖਣੀ ਏਸ਼ੀਆ ਵਿੱਚ ਆਪਣੀਆਂ ਨੀਤੀਆਂ ਨੂੰ ਭਾਰਤ ਨਾਲ ਜੋੜ ਰਿਹਾ ਸੀ, ਹੁਣ ਭਾਰਤ ਨੂੰ ਰੂਸ ਤੋਂ ਦੂਰ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਰੱਖਦੇ ਹੋਏ ਵੱਖਰੇ ਤੌਰ 'ਤੇ ਆਪਣੇ ਹਿੱਤਾਂ ਦੀ ਪੈਰਵੀ ਕਰ ਰਿਹਾ ਹੈ। ਅਮਰੀਕਾ ਨੇ ਸ਼ੇਖ ਹਸੀਨਾ ਸਰਕਾਰ ਦੀ ਆਲੋਚਨਾ ਕੀਤੀ ਸੀ, ਖਾਸ ਤੌਰ 'ਤੇ ਲੋਕਤੰਤਰ 'ਤੇ ਹਮਲੇ ਨੂੰ ਲੈ ਕੇ। ਅਮਰੀਕਾ ਯੂਕੇ ਦੇ ਬੰਗਲਾਦੇਸ਼ ਦੇ ਅੰਦਰ ਰਾਜਨੀਤਿਕ, ਆਰਥਿਕ ਸਮਾਜਿਕ ਅਤੇ ਫੌਜੀ ਹਿੱਤ ਹਨ। ਉਹਨਾਂ ਦੇ ਬੰਗਲਾਦੇਸ਼ ਦੇ ਟੈਕਸਟਾਈਲ ਦੇ ਸਭ ਤੋਂ ਵੱਡੇ ਨਿਰਯਾਤ ਬਾਜ਼ਾਰ ਤੇ ਕਈ ਐਨਜੀਓਆਂ, ਵਿਸ਼ਵ ਬੈਂਕ ਪ੍ਰੋਜੈਕਟਾਂ ਨਾਲ ਡੂੰਘੇ ਸੰਬੰਧ ਹਨ। ਹਾਲੀਆ ਘਟਨਾਵਾਂ ਤੋਂ ਇਹ ਸਪਸ਼ਟ ਹੈ ਕਿ ਅੰਤਰ ਸਾਮਰਾਜੀ ਵਿਰੋਧਤਾਈਆਂ ਤੇਜ਼ ਹੋ ਗਈਆਂ ਹਨ ਅਤੇ ਹੋਰ ਵਧਣਗੀਆਂ, ਖਾਸ ਕਰਕੇ ਅਮਰੀਕਾ ਤੇ ਚੀਨ ਵਿਚਕਾਰ। ਬੰਗਲਾਦੇਸ਼ ਦੇ ਹਾਲਾਤਾਂ ਨੂੰ ਮਿਆਂਮਾਰ ਅੰਦਰ ਚੱਲ ਰਹੀ ਖਾਨਾ ਜੰਗੀ ਨਾਲ ਜੋੜ ਕੇ ਵੀ ਦੇਖਣਾ ਚਾਹੀਦਾ ਹੈ, ਜਿੱਥੇ ਇਹਨਾਂ ਸ਼ਕਤੀਆਂ ਦੇ ਹਿੱਤ ਉਸ ਦੇਸ਼ ਵਿੱਚ ਫੌਜੀ ਸ਼ਾਸਨ ਦੇ ਖਿਲਾਫ ਵਧਦੇ ਹਥਿਆਰਬੰਦ ਸੰਘਰਸ਼ ਦੇ ਮੱਦੇਨਜ਼ਰ ਟਕਰਾ ਰਹੇ ਹਨ। ਬੰਗਲਾਦੇਸ਼ ਵਿੱਚ ਮੌਜੂਦਾ ਉਭਾਰਾਂ ਨੂੰ ਦੋ ਪੜਾਵਾਂ ਵਿੱਚ ਦੇਖਿਆ ਜਾਣਾ ਚਾਹੀਦਾ ਹੈ। ਜੁਲਾਈ 2024 ਵਿੱਚ ਪਹਿਲੇ ਪੜਾਅ ਵਿੱਚ ਇਹ ਮੁੱਖ ਤੌਰ ਤੇ ਇੱਕ ਵਿਦਿਆਰਥੀ ਅੰਦੋਲਨ ਸੀ, ਹਾਲਾਂਕਿ ਵਿਰੋਧੀ ਸਿਆਸੀ ਪਾਰਟੀਆਂ ਆਪਣੇ ਵਿਦਿਆਰਥੀ ਕਾਰਕੁਨਾਂ ਰਾਹੀਂ ਹਿੱਸਾ ਲੈ ਰਹੀਆਂ ਸਨ। ਇਹ ਵਿਦਿਆਰਥੀ ਜ਼ਿਆਦਾਤਰ ਮਜ਼ਦੂਰ ਪਰਿਵਾਰਾਂ ਅਤੇ ਪੇਂਡੂ ਪਿਛੋਕੜ ਵਾਲੇ ਸਨ। ਸਾਨੂੰ ਕੁਝ ਸਾਲ ਪਹਿਲਾਂ ਇਸੇ ਸ਼ਾਹਬਾਗ ਚੁਰਾਹੇ ਤੇ 1947 ਵਿੱਚ ਪਾਕਿਸਤਾਨ ਫੌਜ ਨਾਲ ਮਿਲ ਕੇ ਅੱਤਿਆਚਾਰ ਕਰਨ ਵਾਲਿਆਂ ਨੂੰ ਸਜ਼ਾ ਦੇਣ ਦੀ ਮੰਗ ਨੂੰ ਲੈ ਕੇ ਹੋਏ ਵਿਸ਼ਾਲ ਵਿਦਿਆਰਥੀ ਪ੍ਰਦਰਸ਼ਨਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਬੰਗਲਾਦੇਸ਼ ਵਿੱਚ ਵਿਦਿਆਰਥੀ ਹਾਕਮ ਜਮਾਤੀ ਪਾਰਟੀਆਂ ਦੇ ਪ੍ਰਭਾਵ ਤੱਕ ਸੀਮਤ ਨਹੀਂ ਹਨ। ਵਿਦਿਆਰਥੀਆਂ ਦੇ ਵੱਡੇ ਪੱਧਰ ਤੇ ਹੋਏ ਕਤਲੇਆਮ ਅਤੇ ਤਸ਼ੱਦਦ ਦੇ ਪਿਛੋਕੜ ਵਿੱਚ ਜਦੋਂ ਸ਼ੇਖ ਹਸੀਨਾ ਸਰਕਾਰ ਆਪਣੇ ਅਸਤੀਫੇ ਦੀ ਮੰਗ ਨੂੰ ਲੈ ਕੇ ਪਿੱਛੇ ਧੱਕੀ ਗਈ, ਤਾਂ ਵਿਰੋਧੀ ਹਾਕਮ ਪਾਰਟੀਆਂ ਨੇ ਵੀ ਆਪਣੇ ਸਮਰਥਕਾਂ ਨੂੰ ਲਾਮਬੰਦ ਕਰ ਦਿੱਤਾ। 4 ਅਗਸਤ ਅਤੇ ਉਸ ਤੋਂ ਬਾਅਦ ਹੋਏ ਵਿਰੋਧ ਪ੍ਰਦਰਸ਼ਨਾਂ ਦੌਰਾਨ ਕਈ ਥਾਵਾਂ ਤੇ ਪੁਲਿਸ ਬਲਾਂ ਤੇ ਹਮਲੇ ਹੋਏ ਅਤੇ ਇੱਕ ਰਿਪੋਰਟ ਅਨੁਸਾਰ ਲਗਭਗ 19 ਪੁਲਿਸ ਵਾਲਿਆਂ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਸ਼ੇਖ ਹਸੀਨਾ ਦੇ ਦੇਸ਼ ਵਿੱਚ ਭੱਜਣ ਤੋਂ ਬਾਅਦ ਭੀੜ ਨੇ ਸੜਕਾਂ ਤੇ ਕਬਜ਼ਾ ਕਰ ਲਿਆ ਅਤੇ ਸ਼ੇਖ ਮੁਜੀਬੁਰ ਰਹਿਮਾਨ ਦੇ ਬੁੱਤਾਂ ਸਮੇਤ ਕਈ ਥਾਵਾਂ ਤੇ ਭੰਨ ਤੋੜ ਕੀਤੀ ਗਈ ਅਤੇ ਪ੍ਰਧਾਨ ਮੰਤਰੀ ਦੀ ਸਰਕਾਰੀ ਰਿਹਾਇਸ਼ ਤੇ ਵੀ ਦਾਖਲ ਹੋ ਗਏ। 5 ਅਗਸਤ ਤੋਂ ਬਾਅਦ ਅਵਾਮੀ ਲੀਗ ਦੇ ਨੇਤਾਵਾਂ ਦੇ ਘਰਾਂ ਅਤੇ ਜਾਇਦਾਦ ਤੇ ਹਮਲੇ ਕੀਤੇ ਗਏ। ਉਹਨਾਂ ਵਿੱਚੋਂ 2 ਦਰਜਨ ਦੇ ਕਰੀਬ ਮਾਰੇ ਗਏ ਸਨ। 5 ਅਗਸਤ ਤੋਂ ਬਾਅਦ ਘੱਟ ਗਿਣਤੀਆਂ ਤੇ ਕਈ ਹਮਲਿਆਂ ਦੀਆਂ ਖਬਰਾਂ ਆਈਆਂ। ਹਿੰਦੂ, ਈਸਾਈਆਂ ਅਤੇ ਬੋਧੀਆਂ ਦੀਆਂ ਸਾਂਝੀਆਂ ਕੌਂਸਲ ਅਨੁਸਾਰ ਹਿੰਦੂਆਂ ਦੇ 10 ਧਾਰਮਿਕ ਸਥਾਨਾਂ ਤੇ ਹਮਲੇ ਕੀਤੇ ਗਏ ਹਨ। ਢਾਕਾ 'ਚ ਇੰਦਰਾ ਗਾਂਧੀ ਕਲਚਰ ਸੈਂਟਰ ਤੇ ਹਮਲਾ ਹੋਇਆ। ਰੰਗਪੁਰ ਵਿੱਚ ਦੋ ਹਿੰਦੂ ਕੌਂਸਲਰਾਂ ਦਾ ਕਤਲ ਕਰ ਦਿੱਤਾ ਗਿਆ। ਉਹਨਾਂ ਦੇ ਘਰਾਂ ਅਤੇ ਦੁਕਾਨਾਂ ਤੇ ਕਈ ਥਾਵਾਂ ਤੇ ਹਮਲੇ ਕੀਤੇ ਗਏ। ਘੱਟ ਗਿਣਤੀ ਅਤੇ ਉਹਨਾਂ ਦੇ ਧਾਰਮਿਕ ਸਥਾਨਾਂ ਵਿਰੁੱਧ ਹੋਏ ਇਹਨਾਂ ਹਮਲਿਆਂ ਦੀ ਵਿਦਿਆਰਥੀ ਆਗੂਆਂ ਅਤੇ ਜਮਹੂਰੀ ਅਧਿਕਾਰ ਕਾਰਕੁਨਾਂ ਵੱਲੋਂ ਨਿਖੇਧੀ ਕੀਤੀ ਗਈ। ਘੱਟ ਗਿਣਤੀਆਂ ਦੇ ਧਾਰਮਿਕ ਸਥਾਨਾਂ ਦੀ ਸੁਰੱਖਿਆ ਲਈ ਵਿਦਿਆਰਥੀਆਂ ਵੱਲੋਂ ਗਰੁੱਪ ਬਣਾਏ ਗਏ। ਇਹ ਕਾਰਵਾਈਆਂ ਸਪਸ਼ਟ ਤੌਰ ਤੇ ਉਹਨਾਂ ਤਾਕਤਾਂ ਦੀਆਂ ਕਾਰਵਾਈਆਂ ਸਨ, ਜਿਨ੍ਹਾਂ ਨੇ ਇਹ ਸ਼ਾਸਨ ਦੇ ਖਿਲਾਫ ਵਿੱਚ ਆਪਣੇ ਫਿਰਕੂ ਏਜੰਡੇ ਨੂੰ ਅੱਗੇ ਵਧਾਉਣ ਦਾ ਮੌਕਾ ਦੇਖਿਆ। ਜੇਕਰ ਇਹ ਕਾਰਵਾਈਆਂ ਜਾਰੀ ਰਹੀਆਂ ਤਾਂ ਇਹ ਤਾਕਤਾਂ ਹੋਰ ਮਜ਼ਬੂਤ ਹੋਣਗੀਆਂ। ਫੌਜ ਅਤੇ ਰਾਸ਼ਟਰਪਤੀ ਨੇ ਅਵਾਮੀ ਲੀਗ ਨੂੰ ਛੱਡ ਕੇ ਵਿਦਿਆਰਥੀ ਨੇਤਾਵਾਂ, ਸਿਵਲ ਸੁਸਾਇਟੀ ਸੰਗਠਨਾਂ ਦੇ ਨੇਤਾਵਾਂ ਅਤੇ ਸਿਆਸੀ ਪਾਰਟੀਆਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਅੰਤਰਮ ਪ੍ਰਸ਼ਾਸਨ, ਇੱਕ ਕਿਸਮ ਦੀ ਅੰਤਰਮ ਸਰਕਾਰ ਲਈ ਸਲਾਹਕਾਰ ਨਿਯੁਕਤ ਕੀਤੇ। ਬੰਗਲਾਦੇਸ਼ ਵਿੱਚ ਛੋਟੇ ਉਤਪਾਦਕਾਂ ਨੂੰ ਕਾਰਪੋਰੇਟ ਦੇ ਕਬਜ਼ੇ ਹੇਠ ਲਿਆਉਣ ਲਈ ਮਾਈਕਰੋ ਫਾਈਨਾਂਸ ਕਰਜ਼ੇ ਦੀ ਵਿਵਸਥਾ ਦੀ ਅਗਵਾਈ ਕਰਨ ਵਾਲੇ ਯੂਨਸ ਖਾਨ ਸਮੇਤ 16 ਮੈਂਬਰਾਂ ਨੂੰ 8 ਅਗਸਤ ਨੂੰ ਸਹੁੰ ਚੁਕਾਈ ਗਈ ਹੈ। ਪੱਛਮੀ ਤਾਕਤਾਂ ਦੇ ਸਮਰਥਕ ਫੁੱਲਬਰਾਈਟ ਸਕਾਲਰ ਮਿਸਟਰ ਯੂਨਸ ਓਬਾਮਾ ਦੀ ਅਗਵਾਈ ਦੌਰਾਨ ਨੋਬਲ ਸ਼ਾਂਤੀ ਪੁਰਸਕਾਰ ਅਤੇ USA Congress ਤੋਂ ਗੋਲਡ ਮੈਡਲ ਪ੍ਰਾਪਤ ਕਰਨ ਵਾਲੇ ਸ਼ਖਸ ਹਨ। ਮਿਸਟਰ ਯੂਨਸ ਕੋਲ 27 ਮੰਤਰਾਲੇ ਹਨ। ਹੋਰ ਮੈਂਬਰ ਵੱਖ-ਵੱਖ ਸਮਾਜਿਕ ਸਮੂਹਾਂ ਤੋਂ ਲਏ ਗਏ ਹਨ, ਜਿਨ੍ਹਾਂ ਵਿੱਚੋਂ ਦੋ ਵਿਦਿਆਰਥੀ ਆਗੂ ਵੀ ਸ਼ਾਮਲ ਹਨ। ਫੌਜ ਜ਼ਰੂਰ ਇਸ ਅੰਤਰਮ ਸਰਕਾਰ ਦੀ ਮੁੱਖ ਸਮਰਥਕ ਹੋਵੇਗੀ। ਇਸ ਅੰਤਰਮ ਸਰਕਾਰ ਵੱਲੋਂ ਜਮਹੂਰੀਅਤ ਨੂੰ ਬਹਾਲ ਕਰਨਾ, ਅਰਥਾਤ ਮੁਕਤ ਅਤੇ ਨਿਰਪੱਖ ਚੋਣਾਂ ਕਰਵਾਉਣਾ ਹੈ। ਇਸ ਅਭਿਆਸ ਨੂੰ ਪੂਰਾ ਕਰਨ ਲਈ ਕੋਈ ਸਮਾਂ ਸੀਮਾ ਘੋਸ਼ਿਤ ਨਹੀਂ ਕੀਤੀ ਗਈ। ਇਹ ਸਪਸ਼ਟ ਹੈ ਕਿ ਵਿਦਿਆਰਥੀਆਂ ਵਿੱਚ ਭਾਰੀ ਗੁੱਸਾ ਅਤੇ ਲੋਕਾਂ ਵਿੱਚ ਡੂੰਘੀ ਨਾਰਾਜ਼ਗੀ ਨੇ ਸ਼ੇਖ ਹਸੀਨਾ ਨੂੰ ਸਰਕਾਰ ਨੂੰ ਬੇਦਖਲ ਕਰਨ ਵਿੱਚ ਜਿੱਤ ਪ੍ਰਾਪਤ ਕੀਤੀ। ਇਸ ਵੇਲੇ ਅਜਿਹਾ ਪ੍ਰਤੀਤ ਹੁੰਦਾ ਹੈ ਕਿ ਪੱਛਮ ਪੱਖੀ ਤਾਕਤਾਂ ਸਾਹਮਣੇ ਆ ਗਈਆਂ ਹਨ। ਹਾਲਾਂਕਿ ਸਥਿਤੀ ਬਹੁਤ ਅਸਥਿਰ ਹੈ। ਬਹੁਤ ਸਾਰਾ ਭਾਰਤੀ ਮੀਡੀਆ ਇਸ ਨੂੰ ਚੀਨ ਦੁਆਰਾ ਕੀਤਾ ਤਖਤਾ ਪਲਟ ਦਰਸਾ ਰਿਹਾ ਹੈ ਅਤੇ ਇਸ ਦਾ ਉਦੇਸ਼ ਪੱਛਮੀ ਸ਼ਕਤੀਆਂ ਦੀਆਂ ਗਤੀਵਿਧੀਆਂ ਨੂੰ ਕਵਰ ਕਰਨਾ ਹੈ। ਇਸੇ ਤਰ੍ਹਾਂ ਭਾਰਤੀ ਮੀਡੀਆ ਦੇ ਕੁਝ ਹਿੱਸੇ ਨੇ ਘੱਟ ਗਿਣਤੀਆਂ ਵਿਰੁੱਧ ਹਮਲਿਆਂ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਅਤੇ ਇਹਨਾਂ ਹਮਲਿਆਂ ਵਿਰੁੱਧ ਵਿਦਿਆਰਥੀ ਆਗੂਆਂ ਅਤੇ ਜਮਹੂਰੀ ਅਧਿਕਾਰਾਂ ਸੰਗਠਨਾਂ ਦੀਆਂ ਕੋਸ਼ਿਸ਼ਾਂ ਨੂੰ ਨਜ਼ਰਅੰਦਾਜ਼ ਕੀਤਾ ਹੈ। ਇਹ ਝੂਠਾ ਪ੍ਰਚਾਰ ਅਜਿਹੇ ਹਮਲਿਆਂ ਤੋਂ ਭਾਰਤ ਅੰਦਰ ਫਿਰਕੂ ਲਾਹਾ ਲੈਣ ਦਾ ਏਜੰਡਾ ਹੈ। ਸ਼ੇਖ ਹਸੀਨਾ ਦੇ ਅਹੁਦੇ ਤੋਂ ਲਾਂਭੇ ਹੋਣ ਨਾਲ ਬੰਗਲਾਦੇਸ਼ ਵਿੱਚ ਭਾਰਤ ਸਰਕਾਰ ਨੂੰ ਜ਼ਾਹਰਾ ਤੌਰ ਤੇ ਝਟਕਾ ਲੱਗੇਗਾ। ਇਹ ਭਾਰਤ ਸਰਕਾਰ ਦੀ ਲੁੱਕ ਈਸਟ ਦੀ ਨੀਤੀ ਨੂੰ ਗੁੰਝਲਦਾਰ ਬਣਾ ਦੇਵੇਗਾ। ਇੱਥੋਂ ਤੱਕ ਕਿ ਉੱਤਰ ਪੂਰਬ ਦੀਆਂ ਸਥਿਤੀਆਂ ਨਾਲ ਨਜਿੱਠਣਾ ਵੀ। ਹਾਲਾਂਕਿ ਇਸ ਨਾਲ ਪੱਛਮੀ ਬੰਗਾਲ ਦੇ ਬਹੁਤ ਸਾਰੇ ਉੱਦਮੀਆਂ ਨੂੰ ਭਾਰੀ ਨੁਕਸਾਨ ਹੋਵੇਗਾ, ਜੋ ਬੰਗਲਾਦੇਸ਼ ਨਾਲ ਵਪਾਰ ਕਰ ਰਹੇ ਹਨ। ਭਾਰਤ ਸਰਕਾਰ ਨੂੰ ਉਹਨਾਂ ਦੀਆਂ ਸ਼ਿਕਾਇਤਾਂ ਦਾ ਹੱਲ ਕਰਨਾ ਚਾਹੀਦਾ ਹੈ। ਬੰਗਲਾਦੇਸ਼ ਵਿੱਚ ਆਉਣ ਵਾਲਾ ਸਮਾਂ ਅਸ਼ਾਂਤੀ ਅਤੇ ਅਸਥਿਰਤਾ ਨਾਲ ਭਰਿਆ ਹੋਣ ਵਾਲਾ ਹੈ। ਵਿਦਿਆਰਥੀ ਅਤੇ ਮੱਧ ਵਰਗ ਦੀ ਲਾਮਬੰਦੀ ਸੱਤਾ ਵਿੱਚ ਬੈਠੇ ਲੋਕਾਂ ਨੂੰ ਉਖਾੜ ਸੁੱਟਣ ਵਿੱਚ ਕਾਮਯਾਬ ਹੋਣ ਦੇ ਬਾਵਜੂਦ ਵਿਕਲਪਕ ਨੀਤੀਆਂ ਨੂੰ ਜਨਮ ਨਹੀਂ ਦਿੰਦੀ ਅਤੇ ਅਕਸਰ ਅਜਿਹਾ ਮੌਕਾ ਪ੍ਰਤੀਕਿਰਿਆਵਾਦੀਆਂ ਦੇ ਇੱਕ ਹੋਰ ਸਮੂਹ ਦੁਆਰਾ ਸੱਤਾ ਵਿੱਚ ਆਉਣ ਲਈ ਵਰਤਿਆ ਜਾਂਦਾ ਹੈ। ਬੰਗਲਾਦੇਸ਼ ਵਿੱਚ ਲੰਮੇ ਸਮੇਂ ਤੋਂ ਵਿਦਿਆਰਥੀ ਅੰਦੋਲਨ ਚੱਲ ਰਿਹਾ ਹੈ, ਪਰ ਇਹ ਵੀ ਓਨਾ ਸੱਚ ਹੈ ਕਿ ਕਿਸੇ ਸਥਾਈ ਤਬਦੀਲੀ ਲਿਆਉਣ ਲਈ, ਅਜਿਹੀਆਂ ਤਬਦੀਲੀਆਂ ਲਈ ਉਹਨਾਂ ਨੂੰ ਜਥੇਬੰਦ ਮਜ਼ਦੂਰ ਜਮਾਤ ਅਤੇ ਕਿਰਤੀ ਲੋਕਾਂ ਨਾਲ ਏਕਤਾ ਬਣਾਉਣੀ ਪਵੇਗੀ। ਇੱਕ ਬਦਲਵੀਂ ਰਾਜਨੀਤੀ ਲਈ ਇੱਕ ਬਦਲਵੀਂ ਆਰਥਿਕਤਾ ਦੀ ਲੋੜ ਹੋਵੇਗੀ। ਮਾਈਕਰੋਫਾਈਨਾਂਸ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੈ, ਫਿਰ ਵੀ ਲੋਕ ਅੱਗੇ ਵਧ ਰਹੇ ਹਨ ਅਤੇ ਇਹ ਇਨਕਲਾਬੀ ਤਾਕਤਾਂ ਲਈ ਬੰਗਲਾਦੇਸ਼ ਨੂੰ ਸਾਮਰਾਜ ਅਤੇ ਪ੍ਰਤੀਕਿਰਿਆਵਾਦੀ ਹਾਕਮਾਂ ਤੋਂ ਮੁਕਤੀ ਵੱਲ ਲਿਜਾਣ ਦਾ ਮੌਕਾ ਪ੍ਰਦਾਨ ਕਰਦਾ ਹੈ। ਇਹ ਔਖੇ ਪਰ ਦਿਲਚਸਪ ਸਮੇਂ ਹਨ। ਧੰਨਵਾਦ ਜੀ।